ਮੈਂ ਇੱਕ ਵੀਡੀਓ ਦੇਖ ਰਿਹਾ ਸਾਂ, ਇੱਕ ਮਸੀਹ ਪ੍ਰਚਾਰਕ ਆ ਮਸ਼ਹੂਰ ਕਾਫੀ। ਉਹ ਪਤਾ ਕੀ ਕਹਿ ਰਿਹਾ? ਉਹ ਕਹਿ ਰਿਹਾ ਕਿ ਅਸੀਂ ਦਾਊਦ ਨੂੰ ਨਹੀਂ ਮੰਨਦੇ। ਕੀ ਕਹਿ ਰਿਹਾ? ਅਸੀਂ ਦਾਊਦ ਨੂੰ ਨਹੀਂ ਮੰਨਦੇ। ਪਰ ਬਾਈਬਲ 'ਚ ਲਿਖਿਆ ਹੈ, ਅਫਸੀਆਂ 2 ਅਧਿਆਇ ਦੀ 20 ਲਾਈਨ 'ਚ ਉੱਥੇ ਲਿਖਿਆ, ਅਸੀਂ ਰਸੂਲਾਂ ਤੇ ਨਬੀਆਂ ਦੀ ਨੀਂਹ ਤੇ ਬਣੇ ਹੋਏ ਆ। ਜੇ ਦਾਊਦ ਨਾ ਹੁੰਦਾ, ਅੱਜ ਮੈਂ ਪ੍ਰਭੂ 'ਚ ਨਹੀਂ ਹੋਣਾ। ਜੇ ਦਾਊਦ ਨਾ ਹੁੰਦਾ, ਸਾਰੇ ਇਸਰਾਈਲੀ ਹਾਰ ਜਾਣੇ ਸੀ। ਦਾਊਦ ਨੇ ਹੀ ਉਹ ਰਾਖਸ਼ ਵਰਗੇ ਬੰਦੇ ਦਾ ਸਿਰ ਕੱਟਿਆ ਸੀ, ਨਹੀਂ ਤੇ ਗੋਲੀਅਥ ਨੇ ਸਾਰੇ ਹਰਾ ਦੇਣੇ ਸੀ। ਫਿਰ ਬਾਈਬਲ 'ਚ ਲਿਖਿਆ, ਅਬਰਾਹਮ, ਅਬਰਾਹਮ, ਅਬਰਾਹਮ ਵਿਸ਼ਵਾਸੀਆਂ ਦਾ ਬਾਪ ਆ। ਅਬਰਾਹਮ ਕੌਣ ਬੋਲੋ? ਗਲਾਤੀਆ 3 ਦੇ ਦੀ 7 'ਚ ਪਤਾ ਕੀ ਲਿਖਿਆ? ਉੱਥੇ ਲਿਖਿਆ, ਇਹ ਗੱਲ ਜਾਣ ਛੱਡੋ। ਕੀ ਲਿਖਿਆ? ਇਹ ਗੱਲ ਜਾਣ ਛੱਡੋ, ਜਿੰਨੇ ਵਿਸ਼ਵਾਸੀ ਆ ਉਹ ਅਬਰਾਹਮ ਦੇ ਪੁੱਤਰ ਤੇ ਪੁੱਤਰੀਆਂ ਵਾ। ਜਿਹੜੇ ਕਹਿੰਦੇ ਅਸੀਂ ਦਾਊਦ ਨੂੰ ਨਹੀਂ ਮੰਨਦੇ, ਅਬਰਾਹਮ ਨੂੰ ਨਹੀਂ ਮੰਨਦੇ, ਜੇ ਅਬਰਾਹਮ ਨਾ ਹੋਵੇ ਆਪਾਂ ਪ੍ਰਭੂ ਚ ਨਹੀਂ ਹੋਣਾ ਅੱਜ। ਉਹਨਾਂ ਦੀਆਂ ਪ੍ਰਾਰਥਨਾ ਦੇ ਨਾਲ ਬਾਈਬਲ 'ਚ ਲਿਖਿਆ ਹੈ, ਜਿੰਨੇ ਨੇਚਾਵਾਨ ਹੈ ਉਹ ਸਾਰੇ ਹੀ ਅਬਰਾਹਮ ਦੇ ਕਾਰਨ ਮੁਬਾਰਕ ਆ। ਮੈਂ ਅੱਜ ਜੇ ਮੁਬਾਰਕ ਆ ਨਾ ਤੇ ਅਬਰਾਹਮ ਦੇ ਕਾਰਨ ਆ। ਜੇ ਅੱਜ ਮੈਂ ਵਿਸ਼ਵਾਸ ਵਿੱਚ ਹਾਂ, ਅਬਰਾਹਮ ਦੇ ਕਾਰਨ ਆ। ਜੇ ਅੱਜ ਮੈਂ ਯੀਸ਼ੂ ਦੇ ਵਿੱਚ ਹਾਂ ਤੇ ਦਾਊਦ ਦੇ ਕਾਰਨ ਆ, ਜਿਹਨੇ ਗੋਲੀਅਥ ਦਾ ਸਿਰ ਕੱਟ ਕੇ ਰੱਖ ਦਿੱਤਾ ਸੀ। ਮੇਰੀ ਗੱਲ ਸੁਣੋ, ਮੈਂ ਦਾਊਦ ਨੂੰ ਫੋਲੋ ਕਰਦਾ ਵਾਂ, ਮੈਂ ਦਾਊਦ ਨੂੰ ਮੰਨਦਾ ਵਾਂ, ਦਾਊਦ ਨੂੰ ਮੰਨਦਾ ਹਾਂ ਕਿ ਉਹ ਪ੍ਰਭੂ ਦਾ ਦਾਸ ਹੈ। ਉਹਦੇ ਵਿਸ਼ਵਾਸ ਦੀ ਰੀਸ ਕਰਦਾ ਮੈਂ, ਉਹਦੀ ਪ੍ਰਾਰਥਨਾ ਦੀ ਰੀਸ ਕਰਦਾ ਮੈਂ, ਤੇ ਦੁਸ਼ਮਣਾਂ ਨੂੰ ਮਾਫ ਕਰਨ ਦੀ ਵੀ ਰੀਸ ਉਹਦੀ ਕਰਦਾ। ਉਹ ਦਾਊਦ ਹੀ ਆ ਜਿਹਨੇ ਕਿਹਾ ਹੈ, ਮੈਂ ਪਰਮੇਸ਼ਰ ਦੇ ਮਸਹ ਕੀਤੇ ਉੱਤੇ ਹੱਥ ਨਹੀਂ ਚੁੱਕਦਾ। ਜੇ ਦਾਊਦ ਏਦਾਂ ਨਾ ਕਰਦਾ ਤੇ ਪਤਾ ਨਹੀਂ ਕਿੰਨੇ ਪਾਸਟਰ ਮਾਰੇ ਜਾਣੇ ਸੀ। ਉਹਨੇ ਤੇ ਸਾਡੇ ਅੰਦਰ ਡਰ ਪਾਇਆ ਹੈ ਪਰਮੇਸ਼ਰ ਦਾ, ਉਹਨਾਂ ਤੇ ਸਾਡੇ ਅੰਦਰ ਆਗਿਆਕਾਰੀ ਪਾਈ ਆ ਪਰਮੇਸ਼ਰ ਦੀ। ਹਾਲੇਲੂਇਆ। ਦਾਊਦ ਨੂੰ ਮੰਨਦੇ ਜਾਂ ਨਹੀਂ ਮੰਨਦੇ? ਮੈਂ ਦਾਊਦ ਨੂੰ ਮੰਨਦਾ ਹਾਂ, ਪਰ ਮੇਰਾ ਮੁਕਤੀਦਾਤਾ ਯੀਸ਼ੂ ਮਸੀਹ ਹੈ। ਬੋਲੋ, ਦਾਊਦ ਨੂੰ ਮੈਂ ਮੰਨਦਾ ਹਾਂ, ਪਰ ਮੇਰਾ ਮੁਕਤੀਦਾਤਾ ਯੀਸ਼ੂ ਮਸੀਹ ਹੈ।